ਸੋ ਲਓ ਜੀ, ਹੁਣ ਆਪਾਂ ਐਂਟਰ ਹੋ ਗਏ ਹਾਂ। ਜਦੋਂ ਐਂਟਰ ਹੀ ਹੁੰਦੇ ਆ ਨਾ, ਤੁਸੀਂ ਦੇਖ ਲਓ ਵੀ ਇੱਦਾਂ ਲੱਗਦਾ ਜਿੱਦਾਂ ਆਪਾਂ ਲੰਡਨ ਦੇ ਕਿਤੇ ਲਗਜ਼ਰੀ ਮਾਲ ਦੇ ਵਿੱਚ ਆ ਗਏ ਆ। ਤੁਸੀਂ ਇਹ ਸਾਰਾ ਕੁਝ ਚੈੱਕ ਕਰ ਲਓ। ਤੁਹਾਡੇ ਘਰ 'ਚ ਵਿਆਹ ਸ਼ਾਦੀਆਂ, ਤੁਸੀਂ ਵੈਡਿੰਗ ਕਲੈਕਸ਼ਨ ਲੈਣੀ ਆ, ਖਾਸ ਤੌਰ ਤੇ ਮੁੰਡਿਆਂ ਤੇ ਕੁੜੀਆਂ ਲਈ ਬਹੁਤ ਯੂਨੀਕ ਆਈਟਮਾਂ ਹੈਗੀਆਂ। ਰਾਇਲ ਲੋਕਾਂ ਦੇ ਲਈ ਰਾਇਲ ਕੁੜੀਆਂ, ਲਗਜ਼ਰੀ ਮੁੰਡਿਆਂ ਦੇ ਲਈ, ਖਾਸ ਤੌਰ ਤੇ ਐਨ ਆਰ I ਕੁੜੀਆਂ ਮੁੰਡਿਆਂ ਲਈ। ਅੱਜ ਦੀ ਵੀਡੀਓ ਬਹੁਤ ਖਾਸ ਹੋਣੀ ਆ, ਵੀਡੀਓ ਐਂਡ ਤੱਕ ਦੇਖ ਲਿਓ, ਫਾਇਦੇ ਬਹੁਤ ਹੋਣੇ ਆ।
ਜੀ ਆ ਦੇਖੋ ਲਹਿੰਗਾ, ਇਹ ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ, ਤੁਸੀਂ ਚੰਡੀਗੜ੍ਹ, Mohali ਕਿੱਥੇ ਵੀ ਚੱਲ ਜਾਓ, ਤੁਹਾਨੂੰ ਐਵੇਂ ਦਾ ਲਹਿੰਗਾ ਤੁਹਾਨੂੰ ਨਹੀਂ ਮਿਲੇਗਾ। ਟੋਨ ਔਨ ਟੋਨ ਕੰਮ ਕੀਤਾ ਹੈ, ਕੋਈ ਜ਼ਿਆਦਾ ਲਾਊਡ ਵਰਕ ਨਹੀਂ ਕੀਤਾ ਹੋਏਗਾ। ਉਹ ਦੇਖੋ ਸਰ, ਜਿਵੇਂ ਦਾ ਫੈਬਰਿਕ ਹੈ ਉਵੇਂ ਦਾ ਥੋੜਾ ਵਰਕ ਕੀਤਾ ਹੋਇਆ, ਜਿਵੇਂ ਇਹਦੇ ਨਾਲ ਤੁਸੀਂ ਕੋਈ ਵੀ ਲਹਿੰਗਾ ਕੰਬੀਨੇਸ਼ਨ ਕਰ ਸਕਦੇ ਹੋ। ਬਹੁਤ ਹੈਵੀ, ਬਹੁਤ ਹੀ ਯੂਨੀਕ ਪੀਸ ਹੈ ਸਰ ਇਹ। ਤੁਸੀਂ ਕਾਕਟੇਲ ਲਈ, ਰਿਸੈਪਸ਼ਨ ਲਈ, ਹਰ ਜਗ੍ਹਾ ਤੇ ਐਵੇਂ ਮਤਲਬ ਬਰਾਈਡਸ ਵੀਅਰ ਕਰ ਸਕਦੀਆਂ ਨੇ।
ਬਿਲਕੁਲ ਹੈਂਡ ਵਰਕ ਕੀਤਾ, ਤੁਸੀਂ ਦੇਖੋ ਸਰ, ਕਲੈਕਸ਼ਨ ਦੇਖੋ ਸਰ, ਸੈਲੀਬ੍ਰਿਟੀ ਆਰਟੀਕਲ ਹੈ ਜੀ। ਲਓ ਜੀ ਸਰ, ਫਿਸ਼ ਕੱਟ ਵੀ ਤੁਹਾਨੂੰ ਇੱਕ ਗਾਊਨ ਦਿਖਾ ਦਿੰਦੇ ਆ ਸਰ ਚੱਲਦੇ ਹੋਏ। ਆ ਜੀ ਫਿਸ਼ ਕੱਟ ਡਿਜ਼ਾਈਨ ਹੈ ਜੀ ਪ੍ਰੋਪਰਲੀ।
ਹੁੰਦਾ ਜਿਵੇਂ ਸਗਨ ਲਈ, ਇੰਗੇਜਮੈਂਟ ਲਈ। ਤੁਸੀਂ ਆ ਦੇਖੋ ਲਹਿੰਗਾ, ਪ੍ਰੋਪਰ ਹੈਂਡ ਵਰਕ ਹੈ, ਇਹ ਰਾਅ ਸਿਲਕ ਤੇ ਹੈ। ਤੁਸੀਂ ਫੈਬਰਿਕ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਵਰਕ ਦੀ ਪ੍ਰੋਪਰ, ਇਹਦੀ ਫੋਲ ਦੇਖੋ, ਸਾਡੀ ਖੁਦ ਦੀ ਪ੍ਰੋਡਕਸ਼ਨ ਹੈ ਇਹ।
मैं इतने टाइम से परेशान थी क्योंकि मेरी लाइक तीन महीने बाद ही शादी और मैं इतना परेशान थी कि मैं कहाँ से कपड़े लूँ। कपड़ों की quality, beads, price, everything is so good. Like आप किसी भी कॉर्नर में चले जाओ, कोई भी आपको खाली चीज़ नहीं दिखेगी। हर चीज़ आपको ऐसा लगेगा कि सब कुछ ले लूँ मैं। मैंने ऑलरेडी तीन चीज़ें ले ली हैं एंड मैं चौथी चीज़ें देख रही हूँ। I don't know मैं कितना लेने वाली हूँ।
ਤੁਸੀਂ ਕਿੱਥੇ ਕਲੱਬ 'ਚ ਜਾਣਾ ਹੈ ਜਾਂ ਤੁਹਾਡੀ ਪਾਰਟੀ 'ਚ ਤੁਸੀਂ ਕਿੱਥੇ ਜਾਣਾ ਹੈ, ਤਾਂ ਕਾਕਟੇਲ ਲਈ ਤੁਸੀਂ ਆ ਵੀਅਰ ਕਰ ਸਕਦੇ ਹੋ। ਥ੍ਰੀ ਪੀਸ ਹੈ ਸਰ ਇਹ ਪ੍ਰੋਪਰ।
ਸਾਡੇ ਕੋਲ ਕਸਟਮਰ ਸੈਟੀਸਫੈਕਸ਼ਨ ਬਹੁਤ ਜ਼ਰੂਰੀ ਸਾਡੇ ਵਾਸਤੇ, ਅਸੀਂ ਕਸਟਮਰ ਦੀ ਹਰ ਇੱਕ ਚੀਜ਼ ਨੂੰ ਪੂਰੀ ਕਰਨਾ ਹੈ।
ਤੁਸੀਂ ਮੰਨੋ, ਮੈਂ ਲੈਣਾ ਚਾਰ ਦੋ ਸੀਗੀ, ਲੈ ਕੇ ਇੱਥੋਂ ਚਾਰ ਜਾ ਰਹੀ ਆ। ਤੁਸੀਂ ਮਤਲਬ ਕਿਸੇ ਚੀਜ਼ ਤੇ ਬਸ ਨਹੀਂ ਕਰ ਸਕਦੇ।
ਓਕੇ। ਹੂੰ
ਜਿਵੇਂ ਕਹਿੰਦੇ ਨਾ, ਸਾਡਾ ਵਾਰਡਰੋਬ ਪੂਰਾ ਭਰਿਆ ਹੋਇਆ, ਅਸੀਂ ਫੇਰ ਵੀ ਕੁੜੀਆਂ ਕਹਿੰਦੀਆਂ ਨਹੀਂ, ਹਾਲੇ ਵੀ ਕੁਝ ਮਿਸਿੰਗ ਹੈ, ਤੇ ਇੱਥੇ ਉਹ ਮਿਸਿੰਗ ਚੀਜ਼ਾਂ ਫਿਲ ਹੋ ਸਕਦੀਆਂ।
ਜਾਂ ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਆਪਣੀ ਲੁੱਕ ਬਣਾਉਣੀ ਆ ਰਾਣੀਆਂ ਮਹਾਰਾਣੀਆਂ ਵਾਲੀ, ਤਾਂ ਸੋਚੋ ਕੁਛ ਨਾ, ਸਿੱਧੇ ਆ ਜਾਓ INAYSHA ਦੇ ਸ਼ੋਰੂਮ 'ਚ।
ਆਪਾਂ ਕਾਕਟੇਲ ਦੀ ਗੱਲ ਕਰ ਰਹੇ ਸੀਗੇ ਤੇ ਇਹ ਬਹੁਤ ਹੀ ਨਾਈਸ ਪੀਸ ਹੈ। ਇਹਦਾ ਵਰਕ ਦੇਖੋ ਸਰ, ਇਹ ਕਾਕਟੇਲ ਤੇ ਰਿਸੈਪਸ਼ਨ ਤੇ ਤੁਸੀਂ ਵੀਅਰ ਕਰ ਸਕਦੇ ਹੋ।
ਇੱਕ ਨੰਬਰ ਦਾ ਪੀਸ ਹੈ ਜੀ, ਡਿਜ਼ਾਈਨ ਦੇਖੋ, ਕਲਰ ਵੇਖੋ ਸਰ, ਪੂਰੀ ਪ੍ਰੋਪਰ ਸਾਡੇ ਕੋਲ ਚੀਜ਼ ਹੈਗੀ ਹੈ। ਇਹ ਬਿਲਕੁਲ ਐਂਟੀਕ ਪੀਸ, ਯੂਨੀਕ ਪੀਸ ਤੁਹਾਨੂੰ ਕਿਤੇ ਨਹੀਂ ਮਿਲੇਗਾ ਜੀ, ਇਹ ਸਿਰਫ ਸਾਡੇ ਕੋਲ INAYSHA 'ਚ ਮਿਲੇਗਾ।
मैं हमेशा से ऐसी ड्रेसेस वियर करती हूँ, सो uh, ये ड्रेस मुझे बहुत ज़्यादा प्यारी लग रही है।
ਹੂੰ
इनफैक्ट मैं सबको रिकमेंड करूँगी, अपनी फ्रेंड्स वगैरह सबको, कि यहाँ से अगर वेस्टर्न आपने परचेज़ करना है तो इससे बेस्ट कोई जगह नहीं हो।
ਜਿਵੇਂ ਮਦਰਸ ਹੈ, ਸਿਸਟਰ ਹੈ, ਉਹਨਾਂ ਲਈ ਆਪਣੇ ਕੋਲ ਸੂਟਸ ਅਵੇਲੇਬਲ ਨੇ। ਟੋਟਲੀ ਹੈਂਡਵਰਕ ਹੈ ਸਰ, ਵਰਕ ਦੇਖੋ ਪ੍ਰੋਪਰ, ਇਹ ਦਬਕੇ ਦਾ ਸੂਟ ਹੈ। ਦੇਖੋ ਲਵੈਂਡਰ ਕਲਰ ਵਿੱਚ, ਇਹਦੇ 'ਚ ਵੀ ਤੁਹਾਨੂੰ ਕਲਰ ਅਵੇਲੇਬਲ ਹੋ ਜਾਣਗੇ।
Please must visit visit here, like it's a amazing place. आपको सारी सारी चीज़ें यहाँ पे मिल जाएंगी। वो एक बात हो जाएगी, just looking like a wow वाली बात है यहाँ पे। प्लीज़ आइए यहाँ पे।
Welcome to INAYSHA, हम आपका इंतजार कर रहे हैं।
ਸਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸੈਕਟਰ ਅਠਾਹਠ Mohali ਦੀ ਡਿਸਟ੍ਰਿਕਟ ਇੱਕ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਖੁੱਲ ਚੁੱਕਾ ਕੱਪੜੇ ਦਾ ਬਹੁਤ ਲਗਜ਼ਰੀ ਸ਼ੋਰੂਮ ਇਨਾਇਸ਼ਾ। ਇਨਾਇਸ਼ਾ ਬ੍ਰਾਂਡ ਦੇ ਵਿੱਚ ਟੌਪ ਟੌਪ ਦੀ ਯੂਨੀਕ ਰਾਇਲ ਆਈਟਮਾਂ ਤੁਹਾਨੂੰ ਦਿਖਾਉਣੀਆਂ, ਖਾਸ ਤੌਰ ਤੇ ਜਿਹੜੇ ਲਗਜ਼ਰੀ ਮੁੰਡੇ ਕੁੜੀਆਂ ਜਿਹੜੇ ਕਹਿੰਦੇ ਅਸੀਂ ਕੱਪੜੇ ਸੋਹਣੇ ਪਾਉਣੇ ਆ। ਖਾਸ ਤੌਰ ਤੇ ਤੁਸੀਂ ਫਿਲਮਾਂ ਦੇ ਵਿੱਚ ਹੀਰੋਜ਼ ਦੇ, ਐਕਟਰਾਂ ਦੇ, ਮਾਡਲਸ ਦੇ ਪਾਏ ਹੋਏ ਕੱਪੜੇ ਦੇਖਦੇ ਹੋ ਤਾਂ ਤੁਸੀਂ ਸੋਚਦੇ ਹੁੰਦੇ ਵੀ ਕੀ ਅਸੀਂ ਵੀ ਇੱਦਾਂ ਦੇ ਕੱਪੜੇ ਲੈ ਸਕਦੇ ਹਾਂ, ਪਰ ਤੁਹਾਡੇ ਮਨ 'ਚ ਇਹ ਗੱਲ ਆਉਂਦੀ ਆ ਵੀ ਇਹ ਕੱਪੜੇ ਲੈਣ ਲਈ ਸ਼ਾਇਦ ਸਾਨੂੰ Delhi ਜਾਣਾ ਪੈਣਾ ਜਾਂ ਬੰਬੇ ਜਾਣਾ ਪੈਣਾ ਜਾਂ ਚੰਡੀਗੜ੍ਹ ਜਾਣਾ ਪੈਣਾ। ਨਾ ਨਾ, ਹੁਣ ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ। Mohali ਦੇ ਅਠਾਹਠ ਸੈਕਟਰ ਡਿਸਟ੍ਰਿਕਟ ਇੱਕ ਮਾਰਕੀਟ 'ਚ ਤੁਸੀਂ ਇਨਾਇਸ਼ਾ ਬ੍ਰਾਂਡ ਦੇ ਸਟੋਰ ਤੇ ਆ ਜਾਓ। ਇਹ ਸਟੋਰ ਖੁੱਲ ਚੁੱਕਾ ਆ, ਤੁਹਾਡੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਹੈਗਾ। ਰਾਇਲ ਲੋਕਾਂ ਦੇ ਲਈ, ਰਾਇਲ ਕੁੜੀਆਂ, ਲਗਜ਼ਰੀ ਮੁੰਡਿਆਂ ਦੇ ਲਈ, ਖਾਸ ਤੌਰ ਤੇ ਐਨ ਆਰ I ਕੁੜੀਆਂ ਮੁੰਡਿਆਂ ਲਈ ਅੱਜ ਦੀ ਵੀਡੀਓ ਬਹੁਤ ਖਾਸ ਹੋਣੀ ਆ। ਵੀਡੀਓ ਐਂਡ ਤੱਕ ਦੇਖ ਲਿਓ, ਫਾਇਦੇ ਬਹੁਤ ਹੋਣੇ ਆ। ਪ੍ਰਾਈਸ ਦੀ ਵੀ ਗੱਲ ਸੁਣ ਲਓ, ਪੈਸਿਆਂ ਦੀ ਗੱਲ ਸੁਣ ਲਓ, ਰੇਟ ਦੀ ਗੱਲ ਸੁਣ ਲਓ, ਬਹੁਤ ਵਾਜਬ ਰੇਟ ਆ, ਰੇਟ ਬਹੁਤ ਘੱਟ ਆ। ਇੱਥੇ ਤੁਹਾਡਾ ਫਾਇਦਾ ਹੀ ਅੱਜ ਕਰਕੇ ਦੇਣਾ, ਫੱਟੇ ਚੱਕ ਦਿਆਂਗੇ ਪੂਰੇ, ਜਿੱਦਾਂ ਕਹਿੰਦੇ ਹੁੰਦੇ ਪੰਜਾਬੀ 'ਚ ਨਾ, ਫੱਟੇ ਚੱਕ ਦਿਆਂਗੇ ਜੀ। ਇਨਾਇਸ਼ਾ, ਇਨਾਇਸ਼ਾ, ਇਨਾਇਸ਼ਾ ਹੋਈ ਪਈ ਆ ਚਾਰੇ ਪਾਸੇ। ਹੁਣ ਆਪਾਂ ਅੰਦਰ ਚੱਲਦੇ ਆਂ। ਸਲੋ ਜੀ, ਹੁਣ ਆਪਾਂ ਐਂਟਰ ਹੋ ਗਏ ਆ। ਜਦੋਂ ਐਂਟਰ ਹੀ ਹੁੰਦੇ ਆ ਨਾ, ਤੁਸੀਂ ਦੇਖ ਲਓ ਵੀ ਇੱਦਾਂ ਲੱਗਦਾ ਜਿੱਦਾਂ ਆਪਾਂ ਲੰਡਨ ਦੇ ਕਿਸੇ ਲਗਜ਼ਰੀ ਮਾਲ ਦੇ ਵਿੱਚ ਆ ਗਏ ਆ। ਤੁਸੀਂ ਇਹ ਸਾਰਾ ਕੁਝ ਚੈੱਕ ਕਰ ਲਓ। ਤੁਹਾਡੇ ਘਰ 'ਚ ਵਿਆਹ ਸ਼ਾਦੀਆਂ, ਤੁਸੀਂ ਵੈਡਿੰਗ ਕਲੈਕਸ਼ਨ ਲੈਣੀ ਆ, ਖਾਸ ਤੌਰ ਤੇ ਮੁੰਡਿਆਂ ਤੇ ਕੁੜੀਆਂ ਲਈ ਬਹੁਤ ਯੂਨੀਕ ਆਈਟਮਾਂ ਹੈਗੀਆਂ। ਮੈਮ, ਥੋੜਾ ਆਪਣੇ ਬਾਰੇ ਤੇ ਮੈਨੂੰ ਇਨਾਇਸ਼ਾ ਬ੍ਰਾਂਡ ਬਾਰੇ ਦੱਸੋ ਪਲੀਜ਼।
ਜੀ, I Manpreet Kaur on the behalf of brand INAYSHA. I am working here as a fashion designer. Sir, INAYSHA ਇੱਕ ਬ੍ਰਾਂਡ ਹੈ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਬ੍ਰਾਈਡਲ ਤੋਂ ਲੈ ਕੇ ਗਰੂਮਸ ਦਾ ਲੈ ਕੇ ਸਾਰੀ ਐਂਟਾਇਰ ਫੈਮਿਲੀ ਦਾ, ਤੁਸੀਂ ਜੋ ਵੀ ਚਾਹੁੰਦੇ ਹੋ ਹਰ ਤਰ੍ਹਾਂ ਦਾ ਕਲੈਕਸ਼ਨ ਮੌਜੂਦ ਹੈ ਇੱਥੇ ਸਰ। ਜੀ ਆ ਦੇਖੋ ਲਹਿੰਗਾ, ਇਹ ਤੁਹਾਨੂੰ ਤੁਸੀਂ ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ, ਤੁਸੀਂ ਚੰਡੀਗੜ੍ਹ, Mohali ਕਿੱਥੇ ਵੀ ਚੱਲ ਜਾਓ, ਤੁਹਾਨੂੰ ਐਵੇਂ ਦਾ ਲਹਿੰਗਾ ਜਾਂ ਸ਼ੇਰਵਾਨੀਜ਼ ਹੈ ਜੋ ਵੀ ਹੈ ਤੁਹਾਨੂੰ ਨਹੀਂ ਮਿਲੇਗਾ। ਸਰ, ਤੁਸੀਂ ਇਹਦੇ ਤੇ ਐਮਬ੍ਰੋਇਡਰੀ ਦੇਖੋ, ਇਹਦੇ ਤੇ ਘੱਟੋ ਘੱਟ ਦਸ ਤੋਂ ਪੰਦਰਾਂ ਤਰ੍ਹਾਂ ਦਾ ਮਟੀਰੀਅਲ ਲੱਗਾ ਹੋਇਆ ਹੈ, ਹਰ ਤਰ੍ਹਾਂ ਦੀ ਇਹਦੇ ਤੇ ਐਮਬ੍ਰੋਇਡਰੀ ਹੈ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਤੇ ਇੱਕੋ ਤਰ੍ਹਾਂ ਦਾ ਕੰਮ ਹੈ। ਸਰ, ਤੁਸੀਂ ਦੁਪੱਟਾ ਦੇਖੋ, ਇਹਦੇ ਨਾਲ ਦੋ ਦੁਪੱਟਾ ਦਿੱਤੇ ਹੋਏ ਆ। ਇਹਦੇ ਵਿੱਚ ਆਪਾਂ ਕਲਰਸ ਵੀ ਅਵੇਲੇਬਲ ਕਰਵਾ ਦਾਂਗੇ। ਜਿਵੇਂ ਕਈ ਬ੍ਰਾਈਡਲਸ ਹੁੰਦੀਆਂ ਨੇ, ਉਹਨਾਂ ਨੂੰ ਇੰਨਾ ਟ੍ਰੈਡੀਸ਼ਨਲ ਹੈਰੀਟੇਜ ਲੁੱਕ ਨਹੀਂ ਪਸੰਦ ਹੁੰਦੀ, ਥੋੜਾ ਅੱਜ ਕੱਲ੍ਹ ਮਾਡਰਨ ਵੇ ਦੀਆਂ ਜਿਹੜੀਆਂ ਬ੍ਰਾਈਡਸ ਹੈਗੀਆਂ ਨੇ ਉਹਨਾਂ ਲਈ। ਸਰ, ਇਹਦਾ ਵਰਕ ਚੈੱਕ ਕਰੋ ਤੁਸੀਂ, ਦੇਖੋ ਇਹਦੇ ਤੇ proper tone on tone colours, ਇਹਦੇ ਵਿੱਚ ਵੀ ਤੁਹਾਨੂੰ ਕਲਰ ਅਸੀਂ ਅਵੇਲੇਬਲ ਕਰਵਾ ਦਾਂਗੇ। ਜਿਵੇਂ ਜ਼ਿਆਦਾ ਇੰਨਾ ਲਾਊਡ ਹੀ ਪਸੰਦ ਨਹੀਂ ਕਰਦੇ ਮੁੰਡੇ ਅੱਜ ਕੱਲ੍ਹ, ਹਨਾ, ਫਿਰ ਅਸੀਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਸਰ ਦੇਖੋ ਟੋਨ ਔਨ ਟੋਨ ਕੰਮ ਕੀਤਾ ਹੈ, ਕੋਈ ਜ਼ਿਆਦਾ ਲਾਊਡ ਵਰਕ ਨਹੀਂ ਕੀਤਾ ਹੋਏਗਾ। ਉਹ ਦੇਖੋ ਸਰ, ਜਿਵੇਂ ਦਾ ਫੈਬਰਿਕ ਹੈ ਉਵੇਂ ਦਾ ਥੋੜਾ ਵਰਕ ਕੀਤਾ ਹੋਇਆ, ਜਿਵੇਂ ਇਹਦੇ ਨਾਲ ਤੁਸੀਂ ਕੋਈ ਵੀ ਲਹਿੰਗਾ ਕੰਬੀਨੇਸ਼ਨ ਕਰ ਸਕਦੇ ਹੋ। ਬਹੁਤ ਹੈਵੀ, ਬਹੁਤ ਹੀ ਯੂਨੀਕ ਪੀਸ ਹੈ ਸਰ। ਇਹ ਤੁਸੀਂ ਕਾਕਟੇਲ ਲਈ, ਰਿਸੈਪਸ਼ਨ ਲਈ, ਹਰ ਜਗ੍ਹਾ ਤੇ ਐਵੇਂ ਮਤਲਬ ਬ੍ਰਾਈਡਸ ਵੀਅਰ ਕਰ ਸਕਦੀਆਂ ਨੇ।
ਦੇਖੋ, ਜਿਹੜੇ ਸਾਨੂੰ ਐਨ ਆਰ I ਦੇਖਦੇ ਆ, ਤੁਹਾਡੇ ਲਈ ਬਹੁਤ ਸਾਰਾ ਫਾਇਦਾ, because ਅਸੀਂ ਏਅਰਪੋਰਟ ਰੋਡ ਤੇ ਹੈਗੇ ਆ, ਸਿਰਫ ਦਸ ਮਿੰਟ ਦੀ ਡਰਾਈਵ ਤੇ ਤੁਸੀਂ ਇਨਾਇਸ਼ਾ ਬ੍ਰਾਂਡ ਦੇ ਸ਼ੋਰੂਮ ਤੇ ਆ ਸਕਦੇ ਆ। ਮੈਮ, ਆ ਵੀ ਮੈਨੂੰ ਦੱਸੋ, ਬਹੁਤ ਸੋਹਣਾ ਡਿਜ਼ਾਈਨ।
ਬਿਲਕੁਲ ਸਰ, ਜਿਵੇਂ ਥੋੜਾ ਲਾਈਟ ਕਨਸੈਪਟ ਚਾਹੀਦਾ ਹੁੰਦਾ, ਜਿਵੇਂ ਸਗਨ ਲਈ, ਇੰਗੇਜਮੈਂਟ ਲਈ, ਤੁਸੀਂ ਆ ਦੇਖੋ ਲਹਿੰਗਾ ਪ੍ਰੋਪਰ ਹੈਂਡਵਰਕ ਹੈ, ਇਹ ਰਾਅ ਸਿਲਕ ਤੇ ਹੈ। ਇਹਦੇ ਨਾਲ ਜਿਵੇਂ ਗਰੂਮਸ ਲਈ ਤੁਸੀਂ ਆ ਅਚਕਨ ਵੇਅਰ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਅਸੀਂ ਕਲਰ ਅਵੇਲੇਬਲ ਕਰਵਾ ਦਾਂਗੇ, ਜੋ ਤੁਹਾਡੀ ਰਿਕੁਆਇਰਮੈਂਟ ਹੈ, ਚੋਇਸ ਹੈ। ਸਰ, ਇਹ ਬੋਲ ਗਾਊਜ਼ ਨੇ, ਇਹ ਤੁਹਾਨੂੰ ਬਿਲਕੁਲ ਇਹ ਕਿੱਥੇ ਨਹੀਂ ਮਿਲਣਗੇ ਟਰਾਈ ਸਿਟੀ 'ਚ ਵੀ। ਆ ਦੇਖੋ, ਇਹਦਾ ਵਰਕ ਦੇਖੋ ਸਰ, ਇਹਦੇ ਤੇ ਦਸ ਤੋਂ ਪੰਦਰਾਂ ਤਰ੍ਹਾਂ ਦਾ ਕੰਮ ਕੀਤਾ ਹੈ, ਟੋਟਲੀ ਹੈਂਡਵਰਕ ਹੈ। ਸਰ, ਤੁਸੀਂ ਫੈਬਰਿਕ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਵਰਕ ਦੀ, ਪ੍ਰੋਪਰ ਇਹਦੀ ਫੋਲ ਦੇਖੋ, ਸਾਡੀ ਖੁਦ ਦੀ ਪ੍ਰੋਡਕਸ਼ਨ ਹੈ ਇਹ। ਇਹਦੇ ਨਾਲ ਨਾਲ ਗਰੂਮਸ ਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਸਰ। ਆ ਦੇਖੋ, ਅਸੀਂ ਗਰੂਮਸ ਲਈ ਵੀ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਕਾਕਟੇਲ ਤੇ ਉਹ ਕੀ ਵੀਅਰ ਕਰਨ, ਹੈ ਨਾ?
ਹੂੰ
ਸ਼ਰਟਸ ਤੇ ਪੈਂਟਸ ਤੋਂ ਇਲਾਵਾ ਸਰ ਉਹ ਐਵੇਂ ਬੰਦ ਗਲਾਜ਼ ਜਾਂ ਕੋਟ ਪੈਂਟ ਐਵੇਂ ਵੀਅਰ ਕਰ ਸਕਦੇ ਆ, ਬਹੁਤ ਹੀ ਕਲਾਸੀ ਐਲੀਗੈਂਟ ਲੁੱਕ ਲੱਗਦੀ ਹੈ। ਜਿਵੇਂ ਮਦਰਸ ਹੈ, ਸਿਸਟਰ ਹੈ, ਉਹਨਾਂ ਲਈ ਆਪਣੇ ਕੋਲ ਸੂਟਸ ਅਵੇਲੇਬਲ ਨੇ, ਟੋਟਲੀ ਹੈਂਡਵਰਕ ਹੈ ਸਰ। ਵਰਕ ਦੇਖੋ ਪ੍ਰੋਪਰ, ਇਹ ਦਬਕੇ ਦਾ ਸੂਟ ਹੈ। ਦੇਖੋ ਲਵੈਂਡਰ ਕਲਰ ਵਿੱਚ ਵਰਕ ਦੇਖੋ ਸਰ, ਤੁਹਾਨੂੰ ਕਿੱਥੇ ਨਹੀਂ ਮਿਲੇਗਾ ਕਿਉਂਕਿ ਸਾਡੀ ਖੁਦ ਦੀ ਪ੍ਰੋਡਕਸ਼ਨ ਹੈ, ਇਹ ਕੋਈ ਕਾਪੀ ਨਹੀਂ ਹੈਗੀਗੀ। ਸਰ, ਇਹਦੇ ਵਿੱਚ ਕਲਰਸ ਤੁਹਾਨੂੰ ਹਰ ਇੱਕ ਕਲਰ ਮਿਲ ਜੂਗਾ, ਕੋਈ ਪਿੰਕ, ਕੋਈ ਔਰੇਂਜ, ਜੋ ਵੀ ਤੁਸੀਂ ਕਲਰ ਲੈਣਾ ਹੈ। ਜਾਗੋ ਲਈ, ਲੇਡੀ ਸੰਗੀਤ ਲਈ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ।
ਸੋ
ਇਸ ਤੋਂ ਇਲਾਵਾ ਦੇਖੋ, ਜਿਵੇਂ ਆਫਿਸ ਵੀਅਰ ਚਾਹੀਦਾ ਤੁਹਾਨੂੰ, ਜਾਗੋ ਲਈ ਚਾਹੀਦਾ, ਲੇਡੀ ਸੰਗੀਤ ਜਾਂ ਕਿਟੀ ਪਾਰਟੀ ਲਈ, ਸਾਡੇ ਕੋਲ ਹਰ ਤਰ੍ਹਾਂ ਦਾ ਸੂਟ ਅਵੇਲੇਬਲ ਹੈ। ਜਿਵੇਂ ਆ ਦੇਖੋ ਸਰ, ਤੁਸੀਂ ਜਾਗੋ ਤੇ ਜਾਂ ਕਿਸੇ ਦੇ ਲੇਡੀ ਸੰਗੀਤ ਤੇ ਜਾਣਾ ਹੈ, ਤੁਸੀਂ ਇਹ ਵੇਅਰ ਕਰ ਸਕਦੇ ਹੋ। ਸਰ, ਇਹ ਆਪਣਾ ਸ਼ਰਾਰਾ ਪੀਸ ਹੈਗਾ, ਦੇਖੋ ਸਰ, ਇਹਦੇ ਤੇ ਸ਼ਰਟ ਤੇ ਵਰਕ ਦੇਖੋ ਸਰ, ਇਹ ਪ੍ਰੋਪਰ ਆਪਣੀ ਖੁਦ ਦੀ ਡਿਜ਼ਾਈਨਿੰਗ ਹੈ। ਦੇਖੋ, ਇਸ ਤੋਂ ਇਲਾਵਾ ਤੁਸੀਂ ਆ ਦੇਖੋ ਸਰ, ਪਿੰਕ ਕਲਰ 'ਚ ਕਲਰ ਕੋਈ ਵੀ ਅਵੇਲੇਬਲ ਹੋ ਜਾਊਗਾ ਸਰ, ਕਾਫੀ ਕਲਰਸ ਨੇ। ਆਪਾਂ ਕਾਕਟੇਲ ਦੀ ਗੱਲ ਕਰ ਰਹੇ ਸੀਗੇ ਤੇ ਇਹ ਬਹੁਤ ਹੀ ਨਾਈਸ ਪੀਸ ਹੈ, ਇਹਦਾ ਵਰਕ ਦੇਖੋ ਸਰ, ਇਹ ਕਾਕਟੇਲ ਤੇ ਰਿਸੈਪਸ਼ਨ ਤੇ ਤੁਸੀਂ ਵੀਅਰ ਕਰ ਸਕਦੇ ਹੋ। ਇਹਦੀ ਸਟਿਚਿੰਗ ਦੇਖੋ ਸਰ, ਬਹੁਤ ਹੀ ਵਧੀਆ ਐਲੀਗੈਂਟ। ਜਿਹੜੀਆਂ ਬਰਾਈਡਸ ਹੁੰਦੀਆਂ ਨੇ ਉਹਨਾਂ ਦੇ ਹਲਦੀ ਲਈ ਆਊਟਫਿਟ ਹੁੰਦੀ ਆ। ਦੇਖੋ ਸਰ, ਬਹੁਤ ਹੀ ਪਿਆਰਾ ਪੀਸ ਹੈ। ਦੇਖੋ ਸਰ, ਇੱਕ ਵਾਰੀ ਚੈੱਕ ਕਰੋ, ਇਹ ਤੁਹਾਨੂੰ ਹਲਦੀ ਲਈ ਮਿਲੇਗਾ। ਇਹਦੇ ਵਿੱਚ ਜਿਵੇਂ ਬ੍ਰਾਈਡ ਮੇਡਸ ਹੁੰਦੀਆਂ ਉਹਨਾਂ ਲਈ ਵੀ ਆਪਣੇ ਕੋਲ ਬਹੁਤ ਆਪਸ਼ਨਸ ਨੇ ਸਰ। ਆ ਦੇਖੋ ਤੁਸੀਂ, ਬਹੁਤ ਹੀ ਐਲੀਗੈਂਟ ਵਰਕ ਹੈ, ਫੈਬਰਿਕ ਦੇਖੋ ਸਰ, ਬ੍ਰਾਈਡ ਮੇਡਸ ਲਈ ਬਹੁਤ ਸੋਹਣਾ ਆਪਸ਼ਨ ਹੈ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜੂਗਾ। ਆਹ ਵਾਲਾ ਬਹੁਤ ਸੋਹਣਾ, ਤੁਸੀਂ ਮਹਿੰਦੀ ਲਈ ਵੀਅਰ ਕਰ ਸਕਦੇ ਹੋ। ਮਹਿੰਦੀ ਫੰਕਸ਼ਨ ਲਈ ਆਪਾਂ ਨੂੰ ਕਿੱਥੇ ਹੋਰ ਜਾਣ ਦੀ ਲੋੜ ਨਹੀਂ, ਇੱਥੇ ਹੀ ਸਭ ਕੁਝ ਮਿਲੇਗਾ। ਦੇਖੋ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਪੀਸ ਹੈ ਗ੍ਰੀਨ ਕਲਰ 'ਚ। ਜਿਵੇਂ ਕਾਕਟੇਲ ਲਈ ਤੁਹਾਨੂੰ ਚਾਹੀਦਾ ਹੋਵੇ ਸਰ, ਕਾਕਟੇਲ 'ਚ ਥੋੜਾ ਆਪਾਂ ਨੂੰ ਬਲਿੰਗੀ ਕੰਮ ਚਾਹੀਦਾ ਹੁੰਦਾ ਸਰ, ਆ ਦੇਖੋ ਪ੍ਰੋਪਰ ਸੀਕੁਐਂਸ ਦਾ ਵਰਕ ਹੈ।
ਹੂੰ ਕਰ ਸਕਦੇ।
ਤੁਸੀਂ ਇਹ ਆਪਾਂ ਪ੍ਰੋਪਰ ਤੁਹਾਨੂੰ ਇਹਦੇ ਵਿੱਚ ਆ ਦੇਖੋ ਸਰ ਆਪਸ਼ਨ ਫ੍ਰਿਲਸ, ਕੁਝ ਕਈਆਂ ਨੂੰ ਪਸੰਦ ਹੁੰਦਾ ਹੈ ਥੋੜਾ ਫੈਬਰਿਕ ਨਾਲ ਪਲੇ ਕੀਤਾ ਹੋਵੇ ਸਰ। ਆ ਦੇਖੋ, ਆ ਉਵੇਂ ਚੀਜ਼ ਹੈ, ਹੈਂਡ ਵਰਕ ਹੈ, ਟੋਟਲ ਫ੍ਰਿਲ ਨਾਲ ਕੰਮ ਕੀਤਾ ਹੋਇਆ ਸਾਰਾ। ਇਹਦੇ ਨਾਲ ਨਾਲ ਕੁਝ ਪ੍ਰਿੰਟਸ 'ਚ ਚਾਹੀਦਾ, ਕੁਝ ਕਲਰਫੁਲ ਜਿਹਾ ਚਾਹੀਦਾ, ਆ ਦੇਖੋ ਸਰ, ਇਹਦੇ ਉੱਤੇ ਆ ਸ਼ਰਗ ਹੈ ਪ੍ਰੋਪਰ, ਤੁਸੀਂ ਇਹ ਟੂ ਪੀਸ ਤਰ੍ਹਾਂ ਵੀ ਵੀਅਰ ਕਰ ਸਕਦੇ ਹੋ। ਇਹਦੇ ਨਾਲ ਨਾਲ ਬਲਾਊਜ਼ ਹੈ, ਸਕਰਟ ਹੈ ਸਰ, ਉੱਤੇ ਪ੍ਰੋਪਰ ਸ਼ਰਗ ਦਿੱਤਾ ਹੋਇਆ ਹੈ।
ਹੂੰ
ਜਿੰਨੇ ਵੀ ਗਾਊਨਸ ਹੈਗੇ, party wear article, design article, antique piece, single article ਸਾਡੇ ਕੋਲ ਹੈਗਾ। ਸਾਡੇ ਕੋਲ ਕਸਟਮਰ ਸੈਟੀਸਫੈਕਸ਼ਨ ਬਹੁਤ ਜ਼ਰੂਰੀ ਸਾਡੇ ਵਾਸਤੇ। ਅਸੀਂ ਕਸਟਮਰ ਦੀ ਹਰ ਇੱਕ ਚੀਜ਼ ਨੂੰ ਪੂਰੀ ਕਰਨਾ ਹੈ, ਉਹਨਾਂ ਦੀ ਪੂਰੀ ਜਿਹੜੀ ਉਹਨਾਂ ਦੀ ਖੁਆਇਸ਼ ਹੈਗੀ ਹੈ, ਅਸੀਂ ਪੂਰੀ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਪੂਰੀ ਖੁਆਇਸ਼ ਉਹਨਾਂ ਦੇ ਡਰੈਸਸ 'ਚ ਆਵੇ।
ਸਰ ਤੁਹਾਡੇ
ਤੁਸੀਂ ਦੇਖੋ ਸਰ, ਤੁਸੀਂ ਚੀਜ਼ ਦੇਖੋ, ਮੂੰਹ ਬੋਲਦੀ ਚੀਜ਼ਾਂ ਨੇ ਇਹ।
ਹੂੰ
ਪਾਰਟੀ ਸੀ ਪਾਉਂਗੇ, ਬੰਦੇ ਤੁਹਾਨੂੰ ਪੁੱਛਣਗੇ ਕਿ ਹਾਂਜੀ ਕਿੱਥੋਂ ਲਿਆ।
ਹੂੰ
ਅਸੀਂ ਆ ਗਏ INAYSHA Mohali, ਤੁਹਾਡੇ ਆਪਣੇ ਸ਼ਹਿਰ 'ਚ। ਇਹ ਜਿਹੜੀ ਕਲੈਕਸ਼ਨ ਸਾਡੇ ਕੋਲ ਹੈਗੀ, ਕਿਤੇ ਨਹੀਂ ਤੁਹਾਨੂੰ ਨਹੀਂ ਮਿਲ ਸਕਦੀ।
ਪਹਿਲਾਂ
ਤੁਸੀਂ ਸਾਡੇ ਕੋਲ ਆਓ, ਬੈਠੋ, ਕਲੈਕਸ਼ਨ ਦੇਖੋ। ਜੇ ਇਨਕੇ ਤੁਸੀਂ ਬਿਲਕੁਲ ਕੁਝ ਡਿਫਰੈਂਟ ਡਿਜ਼ਾਈਨ ਚਾਹੁੰਦੇ ਹੋ, ਕੁਝ ਡਿਫਰੈਂਟ ਕਲਰ ਚਾਹੁੰਦੇ ਹੋ, ਸਭ ਕੁਝ ਮਿਲੇਗਾ ਤੁਹਾਨੂੰ। ਸਾਡੇ ਕੋਲ ਇੱਕ ਤੋਂ ਇੱਕ ਕਲੈਕਸ਼ਨ ਪਈ ਹੈ। ਇਹ ਕਲੈਕਸ਼ਨ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ ਜੀ।
ਹੂੰ
ये सर हम कलेक्शन लेके आए बारबी गाउन की। इसकी ये तो फ्रंट है सर, फ्रंट कलेक्शन देखो, इसकी पूरा काम मिलेगा फ्रंट के ऊपर आपको इसका। इसकी बैक तो कितनी सुंदर है, बैक फ्रंट बहुत सुंदर है इसकी। इसके अंदर आपको डिजाइन मिलेंगे काफ़ी। ये सारा इंपोर्टेड फैब्रिक के अंदर है, फुल फ्लेयर के अंदर है ये। ये बैक है इसकी सर।
ਆਹ ਦੇਖੋ ਜਨਾਬ, ਪੀਸ ਦੇਖੋ ਤੁਸੀਂ, ਇੱਕ ਨੰਬਰ ਦਾ ਪੀਸ ਹੈ ਜੀ। ਡਿਜ਼ਾਈਨ ਦੇਖੋ, ਕਲਰ ਵੇਖੋ ਸਰ ਤੇ ਐਮਬ੍ਰੋਇਡਰੀ ਦੇਖੋ ਜੀ। ਪੂਰੀ ਪ੍ਰੋਪਰ ਸਾਡੇ ਕੋਲ ਚੀਜ਼ ਹੈਗੀ ਹੈ, ਇਹ ਤੁਹਾਨੂੰ ਕਿਤੇ ਨਹੀਂ ਮਿਲਣੀ ਹੋਰ। ਬਿਲਕੁਲ ਐਂਟੀਕ ਪੀਸ, ਯੂਨੀਕ ਪੀਸ ਤੁਹਾਨੂੰ ਕਿਤੇ ਨਹੀਂ ਮਿਲੇਗਾ ਜੀ, ਇਹ ਸਿਰਫ ਸਾਡੇ ਕੋਲ ਇਨਾਇਸ਼ਾ 'ਚ ਮਿਲੇਗਾ। ਆਹ ਦੇਖੋ ਸਰ, ਪ੍ਰੋਪਰ ਬਿਲਕੁਲ different, unique, wow antique piece. ਇਹ ਹੈ ਜੀ ਟੇਲ ਗਾਊਨ, ਬਿਲਕੁਲ ਪਿਆਰਾ ਪੀਸ ਹੈ ਜੀ। ਦੇਖੋ ਤੁਸੀਂ, ਤੁਸੀਂ ਸੋਚੋਗੇ ਕਿ ਕਿੱਥੇ ਆ ਗਏ ਅਸੀਂ, ਇਹ ਕਲੈਕਸ਼ਨ ਸਾਨੂੰ ਕਿਤੇ ਨਹੀਂ ਮਿਲ ਸਕਦੀ ਸੀਗੀ।
ਦੇਖੋ ਜੀ, ਇੱਥੇ ਤਾਂ ਇੱਕ ਗੱਲ ਸਿੱਧ ਹੁੰਦੀ ਆ, ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਆਪਣੀ ਲੁੱਕ ਬਣਾਉਣੀ ਆ ਰਾਣੀਆਂ ਮਹਾਰਾਣੀਆਂ ਵਾਲੀ, ਤਾਂ ਸੋਚੋ ਕੁਛ ਨਾ, ਸਿੱਧੇ ਆ ਜਾਓ ਇਨਾਇਸ਼ਾ ਦੇ ਸ਼ੋਰੂਮ 'ਚ। ਆਹ ਤੁਸੀਂ ਚੈੱਕ ਕਰ ਲਓ, ਫਿਲਮਾਂ ਦੇ ਵਿੱਚ ਐਕਟਰੀਆਂ ਦੇ ਵੀ ਨਹੀਂ ਦੇਖੀਆਂ ਹੋਣੀਆਂ, ਇਹ ਤਾਂ ਤੁਸੀਂ ਹਾਲੀਵੁੱਡ ਬਾਲੀਵੁੱਡ ਦੇ ਵਿੱਚ ਦੇਖਦੇ ਹੋ ਨਾ, ਉਹੋ ਜਿਹੇ ਆਰਟੀਕਲ। ਤੁਸੀਂ ਸਾਰਾ ਫਲੇਅਰ ਚੈੱਕ ਕਰ ਲਓ। ਆਹ
ਬਿਲਕੁਲ ਹੈਂਡ ਵਰਕ ਕੀਤਾ, ਤੁਸੀਂ ਦੇਖੋ ਸਰ, ਕਲੈਕਸ਼ਨ ਦੇਖੋ ਸਰ, ਸੈਲੀਬ੍ਰਿਟੀ ਆਰਟੀਕਲ ਹੈ ਜੀ। ਬਿਲਕੁਲ ਰੈੱਡ ਕਾਰਪੇਟ ਤੇ ਚੱਲਣ ਵਾਲੀ ਚੀਜ਼ ਹੈਗੀ, ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਇਹ ਸਿਰਫ ਔਰ ਸਿਰਫ ਤੁਹਾਨੂੰ ਮਿਲੇਗੀ ਇਨਾਇਸ਼ਾ Mohali Sector ਅਠਾਹਠ।
ਸੋ ਤੁਸੀਂ ਕਿਸੇ ਵੀ ਪਾਸੇ ਬੈਠੇ ਹੋ, ਪੰਜਾਬ 'ਚ ਬੈਠੇ ਹੋ, ਇੰਡੀਆ 'ਚ ਬੈਠੇ ਹੋ, ਆਊਟ ਆਫ ਇੰਡੀਆ ਬੈਠੇ ਹੋ, ਤੁਸੀਂ ਚਾਹੁੰਦੇ ਹੋ ਵੀ ਇਦਾਂ ਦੇ ਆਰਟੀਕਲ ਕੋਈ ਤੁਸੀਂ ਲੈਣੇ ਆ ਨਾ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਸਾਡੀ ਸਕਰੀਨ ਤੇ ਨੰਬਰ ਆ ਰਿਹਾ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਰਿਕੁਐਸਟ ਕਰ ਸਕਦੇ ਆ ਵੀਡੀਓ ਕਾਲ ਦੀ। ਵਰਲਡ ਵਾਈਡ ਸ਼ਿਪਿੰਗ ਦੀ ਸਰਵਿਸ ਹੈਗੀ ਆ, ਤੁਹਾਡੇ ਘਰ ਸ਼ਿਪਿੰਗ ਵੀ ਕੀਤੀ ਜਾਊਗੀ
ਲਓ ਜੀ ਸਰ, ਫਿਸ਼ ਕੱਟ ਵੀ ਤੁਹਾਨੂੰ ਇੱਕ ਗਾਊਨ ਦਿਖਾ ਦਿੰਦੇ ਆ ਸਰ ਚੱਲਦੇ ਹੋਏ। ਆ ਜੀ ਫਿਸ਼ ਕੱਟ ਡਿਜ਼ਾਈਨ ਹੈ ਜੀ ਪ੍ਰੋਪਰਲੀ।
ਜੀ।
ਤੇ ਜਿੱਦਾਂ ਕਿ ਤੁਸੀਂ ਦੇਖਦੇ ਹੋਣੇ ਸਰ ਮੂਵੀਜ਼ 'ਚ ਜਿਹੜੇ ਸਾਡੇ ਜਲਪਰੀਆਂ ਵਾਲਾ ਡਿਜ਼ਾਈਨ ਹੁੰਦਾ ਹੈ, ਬਿਲਕੁਲ ਜਲਪਰੀ ਹੈ ਜੀ ਇਹ ਪ੍ਰੋਪਰ ਡਿਜ਼ਾਈਨ। ਇੱਕ ਇਹ ਵੀ ਯੂਨੀਕ ਐਂਟੀਕ ਡਿਜ਼ਾਈਨ ਹੈ ਸਰ। ਕਲੈਕਸ਼ਨ ਦੀ ਕੋਈ ਕਮੀ ਨਹੀਂ ਸਾਡੇ ਕੋਲ, ਬੇਸ਼ੁਮਾਰ ਸਾਡੇ ਕੋਲ ਕਲੈਕਸ਼ਨ ਹੈਗੀ ਹੈ, ਬੇਸ਼ੁਮਾਰ ਡਿਜ਼ਾਈਨ ਸਾਡੇ ਸਾਡੇ ਕੋਲ ਹੈਗੇ ਨੇ ਤੇ ਤੁਹਾਨੂੰ ਹਰ ਕਲੈਕਸ਼ਨ ਮਿਲੇਗੀ।
ਆ ਵੀ ਬਹੁਤ ਸੋਹਣਾ ਪੀਸ ਆ ਜੀ।
ਤੁਸੀਂ ਜਿੱਦਾਂ ਕਹੋਗੇ, ਕਸਟਮਰ ਜਿੱਦਾਂ ਸਾਨੂੰ ਕਹਿਣਗੇ ਹਾਂਜੀ ਇਹ ਕਲੈਕਸ਼ਨ ਚਾਹੀਦੀ, ਸਾਨੂੰ ਸਾਰਿਆਂ ਨੂੰ ਮਿਲੇਗੀ ਕਲੈਕਸ਼ਨ ਜੀ।
ਜੀ ਸਰ, ਇਹ ਕਾਫਤਾਨ ਹੈ, ਦੇਖੋ ਇਹਦੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ। ਅੱਜ ਕੱਲ੍ਹ ਲੜਕੀਆਂ ਪਸੰਦ ਕਰਦੀ ਹੈ, ਜਿਵੇਂ ਆ ਜੰਪ ਸੂਟ ਹੈ, ਦੇਖੋ ਸਰ, ਇਹਦੇ ਤੇ ਵਰਕ ਵੀ ਹੈ। ਤੁਸੀਂ ਪਾਰਟੀ ਵੀ ਪਾਰਟੀ ਵੀਅਰ ਵੀ ਇਹਨੂੰ ਕਰ ਸਕਦੇ ਹੈਗੇ ਹੋ, ਐਜ਼ ਅ ਪਾਰਟੀ ਵੀਅਰ ਇਹਨੂੰ ਪਾ ਸਕਦੇ ਹਾਂ ਆਪਾਂ। ਜੇ ਆਮ ਤੁਸੀਂ ਕਿੱਥੇ ਜਾਣਾ, ਉਹਦੇ ਲਈ ਵੀ ਤੁਸੀਂ ਵੀਅਰ ਕਰ ਸਕਦੇ ਹੈਗੇ ਹੋ ਜੀ।
ਸੋ ਇਹਨਾਂ ਜਿਹੜਾ
ਤੁਸੀਂ ਕਿੱਥੇ ਕਲੱਬ 'ਚ ਜਾਣਾ ਜਾਂ ਤੁਹਾਡੀ ਪਾਰਟੀ 'ਚ ਤੁਸੀਂ ਕਿੱਥੇ ਜਾਣਾ ਹੈ, ਤਾਂ ਕਾਕਟੇਲ ਲਈ ਤੁਸੀਂ ਆ ਵੀਅਰ ਕਰ ਸਕਦੇ ਹੋ। ਥ੍ਰੀ ਪੀਸ ਹੈ ਸਰ ਇਹ ਪ੍ਰੋਪਰ, ਇਹਦੇ ਨਾਲ ਪੈਂਟਸ ਹੈ ਇਹਦੇ ਆ। ਦੇਖੋ ਸਰ, ਪ੍ਰੋਪਰ ਇਹਦੇ 'ਚ ਕਲਰ ਮਿਲ ਜਾਣਗੇ। ਇਹ ਨਹੀਂ, ਬਿਲਕੁਲ ਕੋਸਟਲੀ ਨਹੀਂ ਸਰ, ਸਿਰਫ ਇਹ ਤੁਹਾਨੂੰ ਥ੍ਰੀ ਪੀਸ ਮਿਲੇਗਾ ਤਿੰਨ ਹਜ਼ਾਰ 'ਚ। ਆ ਦੇਖੋ ਤੁਸੀਂ ਇਹਨੂੰ, ਇਹ ਟ੍ਰੈਡੀਸ਼ਨਲ ਫੈਬਰਿਕ ਦਾ ਅਸੀਂ ਥ੍ਰੀ ਪੀਸ ਬਣਾਇਆ ਹੋਇਆ, ਦੇਖੋ ਸਰ। ਸਰ, ਹੁਣ ਜਿਵੇਂ ਵਿੰਟਰਸ ਨੇ, ਤੁਸੀਂ ਵੈਲਵਟ ਦੀ ਕਲੈਕਸ਼ਨ ਦੇਖਣੀ ਹੈ ਸਰ, ਆ ਜਿਵੇਂ ਘਰੇ ਤੁਸੀਂ ਪਾ ਸਕਦੇ ਹੈਗੇ ਹੋ, ਆ ਸਿੰਪਲ ਹੈ, ਇਹ ਘਰੇ ਤੁਸੀਂ ਵੀਅਰ ਕਰ ਸਕਦੇ ਹੋ। ਤੁਸੀਂ ਕਿੱਥੇ ਬਾਹਰ ਜਾਣਾ ਹੈਗਾ ਤਾਂ ਵੈਲਵਟ ਦਾ ਤੁਸੀਂ ਵੀਅਰ ਕਰ ਸਕਦੇ ਹੋ, ਤੁਹਾਨੂੰ ਕੱਪੜੇ ਚੇਂਜ ਕਰਨ ਦੀ ਲੋੜ ਨਹੀਂ। ਆ ਦੇਖੋ ਸਰ, ਇਹਦੇ ਤੇ ਪ੍ਰੋਪਰ ਐਮਬ੍ਰੋਇਡਰੀ ਹੈ, ਇਹ ਬਹੁਤ ਸੋਹਣਾ ਲੱਗਦਾ ਹੈ ਪਾਇਆ।
ਇਹ ਵਾਲਾ ਦੇਖੋ ਸਰ, ਇਹਦੇ ਚ ਕਲਰ ਮਿਲ ਜੂ।
ਸੋ ਜੇ ਆਪਾਂ ਡਿਜ਼ਾਈਨ ਦੀ ਗੱਲ ਕਰ ਲਈਏ ਤੁਸੀਂ ਨਾ, ਤਾਂ ਆਹ ਚੀਜ਼ਾਂ ਚੈੱਕ ਕਰ ਲਓ ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦਾ, ਇੰਸਟਾਗ੍ਰਾਮ ਤੇ ਚੱਲਦਾ, Delhi ਬੰਬੇ ਮੂਵੀਜ਼ ਦੇ ਵਿੱਚ ਚੱਲਦਾ, ਮਾਡਲਸ ਪਾਉਂਦੀਆਂ, ਉਹ ਸਾਰੀਆਂ ਆਰਟੀਕਲ ਵੈਰਾਈਟੀਆਂ ਤੁਹਾਨੂੰ ਇੱਥੋਂ ਮਿਲ ਜਾਂਦੀਆਂ। ਸੋ ਕੋਟ ਸੈੱਟ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣੇ ਆ। ਸੋ ਲਓ ਜੀ, ਇੱਥੇ ਕਸਟਮਰ ਵੀ ਆਏ ਹੋਏ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਮੈਮ, ਕਿੱਥੋਂ ਆਏ ਤੁਸੀਂ?
मैं चंडीगढ़ से।
ਚੰਡੀਗੜ੍ਹ ਤੋਂ। ਓਕੇ, ਤੁਸੀਂ ਫਰਸਟ ਟਾਈਮ ਆਏ ਕਿ ਪਹਿਲਾਂ ਵੀ ਇੱਥੇ ਆਏ ਹੋ?
फर्स्ट टाइम आई हूँ। मैं इतने टाइम से परेशान थी क्योंकि मेरी लाइक तीन महीने बाद ही शादी और मैं इतना परेशान थी कि मैं कहाँ से कपड़े लूँ। मैंने हर जगह ढूंढ लिया, हर शॉप में चंडीगढ़ एक्सप्लोर कर लिया, Mohali एक्सप्लोर कर लिया एंड लास्ट में मुझे पता लगा कि मेरे सारे जितने भी लाइक जितने भी कपड़े थे वो सारे एक ही जगह से आ सकते हैं। इवन दो मेरा लाइक ग्रूम भी आया हुआ है, वो भी यहीं से सब सब कुछ लेने वाला है एंड हम लोग कस्टमाइज भी करवा सकते हैं चीज़ें, राइट?
ਓਕੇ, ਕਿੱਦਾਂ ਦੀ ਵੈਰਾਈਟੀ ਲੱਗੀ, ਪ੍ਰਾਈਸ ਕਿੱਦਾਂ ਲੱਗੇ?
प्राइस ऑन टॉप, लाइक एक होता है ना प्राइस, हम लोग कहीं बहुत सारी जगह में जाते हैं चंडीगढ़ तो आपको प्राइसेस इतने हाई मिल जाते हैं और चीज़ें अच्छी नहीं मिलती। कपड़ों की quality beats price, everything is so good. Like आप किसी भी कॉर्नर में चले जाओ, कोई भी आपको खाली चीज़ नहीं दिखेगी। हर चीज़ आपको ऐसा लगेगा कि सब कुछ ले लूँ मैं। मैंने ऑलरेडी तीन चीज़ें ले रही हैं ले ली हैं एंड मैं चौथी चीज़ें देख रही हूँ।
ਹੂੰ
I don't know मैं कितना लेने वाली हूँ। I guess मैं सारा अकाउंट आज खाली कर दूंगी।
ਓਕੇ, ਜਿਹੜੀਆਂ ਕੁੜੀਆਂ ਹਜੇ ਨਹੀਂ ਆਈਆਂ ਨਾ ਇੱਥੇ, ਜਿਹੜੀਆਂ ਸੋਚਦੀਆਂ ਆਪਾਂ ਸ਼ਾਪਿੰਗ ਕਰਨੀ, ਸਾਨੂੰ ਚੰਗੀ ਚੀਜ਼ ਮਿਲ ਜਾਵੇ, ਉਹਨਾਂ ਨੂੰ ਕੀ ਕਹਿਣਾ ਤੁਸੀਂ?
हम्म Please must visit visit here, like it's a amazing place. आपको सारी सारी चीज़ें यहाँ पे मिल जाएंगी। वो एक बात हो जाएगी, just looking like a wow वाली बात है यहाँ पे। प्लीज़ आइए यहाँ पे।
ਹੈ।
ਮੈਨੂੰ ਦੱਸੋ ਵੀ ਤੁਸੀਂ ਪਹਿਲਾਂ ਚੰਡੀਗੜ੍ਹ ਵੀ ਗਏ ਹੋਣੇ, Mohali ਵੀ ਗਏ ਹੋਣੇ, ਬਹੁਤ ਸਟੋਰ ਗਏ, ਇੱਥੇ ਬੈਸਟ ਕੀ ਲੱਗਾ, ਪ੍ਰਾਈਸ ਕਿੱਦਾਂ ਲੱਗੇ, ਵੈਰਾਈਟੀ ਕਿੱਦਾਂ ਲੱਗੀ?
ਸਰ ਦੇਖੋ, ਸਭ ਤੋਂ ਪਹਿਲੀ ਇਹਨਾਂ ਦੀ ਹੈ, ਇਹਨਾਂ ਕੋਲ ਵੈਰਾਈਟੀ ਬਹੁਤ ਹੈ। ਅਸੀਂ ਇੱਕ ਚੀਜ਼ ਤੇ ਰੁਕ ਨਹੀਂ ਸਕਦੇ, ਸਾਡੇ ਕੋਲ ਆਲਟਰਨੇਟ ਆਪਸ਼ਨਸ ਬਹੁਤ ਹੈ ਜੋ ਪੂਰੀ ਟਰਾਈ ਸਿਟੀ 'ਚ ਮੈਂ ਹਾਲੇ ਤੱਕ ਨਹੀਂ ਦੇਖੇ। ਤੇ ਨਾਲੇ ਤੁਸੀਂ ਮੰਨੋ, ਮੈਂ ਲੈਣਾ ਚਾਰ ਦੋ ਸੀਗੀ, ਲੈ ਕੇ ਇੱਥੋਂ ਚਾਰ ਜਾ ਰਹੀ ਆ।
ਓਕੇ,
ਤੁਸੀਂ ਮਤਲਬ ਕਿਸੇ ਚੀਜ਼ ਤੇ ਬਸ ਨਹੀਂ ਕਰ ਸਕਦੇ।
ਹੂੰ
ਜਿਵੇਂ ਕਹਿੰਦੇ ਨਾ, ਸਾਡਾ ਵਾਰਡਰੋਬ ਪੂਰਾ ਭਰਿਆ ਹੋਇਆ, ਅਸੀਂ ਫੇਰ ਵੀ ਕੁੜੀਆਂ ਕਹਿੰਦੀਆਂ ਨਹੀਂ, ਹਾਲੇ ਵੀ ਕੁਝ ਮਿਸਿੰਗ ਹੈ, ਤੇ ਇੱਥੇ ਉਹ ਮਿਸਿੰਗ ਚੀਜ਼ਾਂ ਫਿਲ ਹੋ ਸਕਦੀਆਂ।
ਜਿਹੜੀਆਂ ਕੁੜੀਆਂ ਨਹੀਂ ਆਈਆਂ ਪਰ ਉਹ ਆਉਣ ਲਈ ਸੋਚਦੀਆਂ, INAYSHA ਲਈ ਕੀ ਕਹਿਣਾ ਚਾਹੁੰਦੇ ਆ?
ਦੇਖੋ, ਇਹ ਸਭ ਤੋਂ ਵਧੀਆ ਟਰਾਈ ਸਿਟੀ ਦਾ ਕਲੈਕਸ਼ਨ ਇੱਥੇ ਹੀ ਤੁਹਾਨੂੰ ਮਿਲੇਗਾ ਤੇ ਮੈਂ ਸਾਰਿਆਂ ਨੂੰ ਕਵਾਂਗੀ, ਜਿੰਨੀਆਂ ਵੀ ਲੇਡੀਜ਼ ਕੁੜੀਆਂ ਜੋ ਖਰੀਦਣਾ ਚਾਹੁੰਦੀਆਂ ਆਪਣੇ ਵੈਡਿੰਗ ਲਈ ਜਾਂ ਫਿਰ ਆਪਣੀ ਪਾਰਟੀ ਵੀਅਰ ਲਈ, ਇੱਥੇ ਹਰ ਇੱਕ ਤਰ੍ਹਾਂ ਦਾ ਕਲੈਕਸ਼ਨ ਹੈ, ਮੈਨ ਵੂਮਨ ਦੋਨਾਂ ਦਾ।
ਓਕੇ, thank you. ਹਾਂਜੀ ਮੈਮ, ਤੁਸੀਂ ਕਿੱਥੋਂ ਆਏ ਹੋ?
मैं Mohali.
Mohali ਤੋਂ। ਓਕੇ, ਮੈਂ ਦੇਖ ਰਿਹਾ ਤੁਸੀਂ ਵੀ ਬਹੁਤ ਡੀਪਲੀ ਚੈੱਕ ਕਰ ਰਹੇ ਸੀ, ਕੱਪੜਾ ਵੀ ਚੈੱਕ ਕਰ ਰਹੇ ਹੋ, ਸ਼ਾਪਿੰਗ ਵੀ ਤੁਸੀਂ ਕਰ ਰਹੇ ਹੋ। ਕਿੱਦਾਂ ਦੀ ਵੈਰਾਈਟੀ ਲੱਗੀ, ਪ੍ਰਾਈਸ ਕਿੱਦਾਂ ਲੱਗੇ? ਚੰਡੀਗੜ੍ਹ ਵੀ ਛੱਡਿਆ, Mohali ਛੱਡਿਆ, ਤੁਸੀਂ ਇੱਥੇ ਆਏ ਹੋ ਸਪੈਸ਼ਲ।
वैरायटी तो इतनी ज़्यादा वास्ट है, मुझे सारे ही कलेक्शंस बहुत ज़्यादा पसंद आ रहे हैं। मैं हमेशा से ऐसी ड्रेसेस वियर करती हूँ, सो ये ड्रेस मुझे बहुत ज़्यादा प्यारी लग रही है।
ਹੂੰ
इनफैक्ट मैं सबको रिकमेंड करूँगी, अपनी फ्रेंड्स वगैरह सबको, कि यहाँ से अगर वेस्टर्न आपने परचेज़ करना है तो इससे बेस्ट कोई जगह नहीं हो सकती।
ਸੋ ਲਓ ਵੀ, ਜਿਹੜੀਆਂ ਕੁੜੀਆਂ ਸੋਚਦੀਆਂ ਵੀ ਹਨਾ ਵੀ ਸਾਨੂੰ ਹਟ ਕੇ ਚੀਜ਼ਾਂ ਚਾਹੀਦੀਆਂ, ਬਜਟ 'ਚ ਚਾਹੀਦੀਆਂ, ਪੈਸੇ ਸਹੀ ਲੱਗਣ, ਬਹੁਤ ਸੋਹਣੀ ਕਲੈਕਸ਼ਨ ਮਿਲੇ, ਤਾਂ ਤੁਸੀਂ ਆ ਜਾਓ। ਆ ਤੁਸੀਂ ਦੇਖ ਲਓ ਵੀ ਬਹੁਤ ਇੱਥੇ ਕਸਟਮਰ ਆਏ ਹੋਏ ਆ, ਆਪਣਾ ਫਾਇਦਾ ਲੈ ਰਹੇ ਆ ਤੇ ਤੁਹਾਡੀ ਵੀ ਵੇਟ ਕਰ ਰਹੇ ਆ। ਤੁਸੀਂ ਆ ਜਾਓ, ਨੰਬਰ ਵੀ ਸਕਰੀਨ ਤੇ, ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਹੈ ਜੇ ਗੱਲ ਕਰਨੀ, ਫੋਨ ਇੱਥੇ ਕਰ ਸਕਦੇ ਆ।
Welcome to INAYSHA, हम आपका इंतजार कर रहे हैं।